ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਦੇ ਵਿੱਚ ਵੀਰੇ ਆਪਾਂ ਤਿੰਨ ਨਗ ਦਿਖਾਵਾਂਗੇ, ਤਿੰਨੇ HF ਨਸਲ ਦੇ ਹੈਗੇ, ਇੱਕ ਗੱਭਣ ਤੇ ਦੋ ਤਾਜ਼ੀਆਂ ਸੂਈਆਂ ਸਵਾਈਆਂ। ਬਾਈ ਤੋਂ ਡਿਟੇਲ ਪੁੱਛ ਕੇ ਦੱਸਾਂਗੇ ਤੇ ਤਿੰਨਾਂ ਬਾਰੇ ਲੈ ਕੇ ਦੇਵਾਂਗੇ ਪੂਰੀ ਡਿਟੇਲ। ਹਾਂ ਵੀਰੇ ਸੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਬਾਈ?
ਠੀਕ ਆ ਵੀਰੇ।
ਨੰਬਰ ਬੋਲੀਂ ਬਾਈ।
ਬਾਈ ਨਾਮ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ।
ਹਾਂਜੀ।
ਨੇੜੇ ਭਦੌੜ ਆ।
ਹਾਂਜੀ।
ਇੱਧਰ ਰਾਮਪੁਰਾ ਨੇੜੇ ਰਹਿ ਜਾਂਦਾ, ਤਹਿਸੀਲ ਤਪਾ ਬਾਈ।
ਠੀਕ ਆ ਵੀਰੇ।
ਮੋਬਾਈਲ ਨੰਬਰ 9872076012, 9872076012 ਵੀਰੇ।
ਠੀਕ ਆ ਵੀਰੇ, ਅੱਜ ਆਪਾਂ ਤਿੰਨ ਦਿਖਾਉਣੀਆਂ ਆਪਾਂ?
ਹਾਂ ਬਾਈ।
ਤੇ ਇੱਕ ਗੱਭਣ ਆ ਗਈ, ਦੋ ਤਾਜ਼ੀਆਂ ਸੂਈਆਂ।
ਦੋ ਤਾਜ਼ੀਆਂ ਸੂਈਆਂ।
ਕਿਹੜਾ ਕਿਹੜਾ ਸੂਆ ਆ ਗਿਆ ਇਹਨਾਂ ਦਾ ਤਾਜ਼ਾ?
ਦੂਜਾ ਦੂਜਾ ਵੀਰੇ, ਕੱਲ ਸੂਈ ਆ।
ਠੀਕ ਆ ਬਾਈ।
ਜੇਰ ਜੂਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ।
ਠੀਕ ਆ ਵੀਰੇ।
ਦੁੱਧ ਇਹਦੇ ਥੱਲੇ ਮੰਨ ਕੇ ਚੱਲ ਹੁਣ 6 ਕਿਲੋ ਡੰਗ ਦੇ ਹੀ ਚੋਣੇ ਆ, ਜਮਾ ਖਾਲੀ ਕਰੀ ਨਹੀਂ। ਜੇ ਖਾਲੀ ਕਰਨੀ ਹੋਵੇ ਹੁਣ ਵੀ ਹੋਊ 15 ਕਿਲੋ ਦੁੱਧ ਤਿਆਰ।
ਕਿੰਨਾ ਕੁ ਕੱਢ ਦੂਗੀ ਹਾਈਐਸਟ?
ਇਹ ਦਊ ਬਾਈ ਆਰਾਮ ਨਾਲ 20, ਆਰਾਮ ਨਾਲ ਦਊ।
20। ਚਲ 20 ਮੋਟਾ ਹਿਸਾਬ ਜਾਣੀ ਦੇਊਗੀ।
ਹਾਂ, ਦੇਊਗੀ ਨਾ।
ਠੀਕ ਆ ਵੀਰੇ, ਤੇ ਇਹਨੂੰ ਕੱਢੀਂ ਸਿਰੇ ਬਾਹਰ ਨੂੰ। ਤੋਰਾ ਤਾਰਾ ਕਰ ਲਓ ਬਾਈ ਚੈੱਕ। ਆ ਥਣ ਕਰੋ ਜੀ ਨੇੜ ਤੋਂ ਚੈੱਕ ਇਹਦੇ। ਫੇਸ ਕੁਆਲਿਟੀ ਦੇਖੋ ਕਿੰਨੀ ਸੋਹਣੀ। ਸੂਆ ਦੂਜਾ ਆ ਗਿਆ। ਸੂਆ ਦੂਜਾ ਆ ਗਿਆ, ਪੂਰੀ ਚੰਗੀ ਵੱਛੀ ਆ। ਆਹ ਦੇਖੋ ਜੀ, ਥੱਲਿਓਂ ਐ ਪਈ ਆ ਪੂਰੀ ਵਧੀਆ, ਇੱਕ ਨੰਬਰ। ਤੇ ਕਰ ਲਓ ਸੰਪਰਕ ਬਾਈ ਨਾਲ। ਕੱਦ ਕਾਠ ਦੀ ਪੂਰੀ ਵੱਡੀ ਆ, ਕੋਈ ਛੋਟੀ ਨਾ ਗਿਣਿਓ, ਪੂਰੀ ਚੰਗੀ ਆ, ਪੂਰੀ ਟੌਪ ਕੁਆਲਿਟੀ ਆ। ਥਣ ਥੁਣ ਪੂਰਾ ਮੁੱਠੀ ਵਾਲਾ ਤੇ ਗੈਪ ਤੇ ਲੱਗਿਆ ਵਾ ਪੂਰੇ ਤੇ, ਬੱਚੇ ਦਾ ਕਰਕੇ ਜਾਂਦੀ ਆ ਭੱਜ ਕੇ। ਪੂਰੀ ਇੱਕ ਨੰਬਰ ਆ ਗਈ। ਆ ਦੇਖੋ ਥਣ, ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ, ਪੂਰੇ ਵਧੀਆ ਨਿਖੜਵੇਂ ਗੈਪ ਤੇ ਥਣ ਲੱਗੇ ਵੇ ਆ। ਤੇ ਮੁੱਲ ਸੀਰੇ ਦਾ ਫੋਨ ਤੇ ਕਰਨਾਗਾ?
ਫੋਨ ਤੇ ਹੀ ਕਰਾਂਗੇ ਸਾਰਾ ਦਾ ਵੀਰੇ।
ਹੋਊ ਜਮਾ ਜਾਇਜ਼ ਆ?
ਬਿਲਕੁਲ ਬਾਈ।
ਇਹ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਤੀ, 20 ਕਿਲੋ ਇਹਦਾ ਦੁੱਧ ਰਹੂਗਾ, ਪੂਰੀ ਵਧੀਆ। ਦੂਜੇ ਨੰਬਰ ਵਾਲੀ ਆ ਜਾ ਗੱਭਣ ਤੇ। ਇਹਦੀ ਕੀ ਡਿਟੇਲ ਆ ਸੀਰੇ?
ਇਹ ਵੀਰੇ 5-4 ਦਿਨ ਲੈਂਦੀ ਆ।
ਇਹ ਵੀ ਦੂਜੇ ਸੂਈ ਆ?
ਦੂਜਾ ਇਹਦੇ ਨਾਲ ਵੀ।
ਠੀਕ, ਕੱਢ ਲੈ ਇਹਨੂੰ ਵੀ ਬਾਹਰ ਨੂੰ। ਤੇ ਕਿੰਨਾ
ਇਹਨੇ ਅਗਲੇ ਦੇ ਕਹਿਣ ਅਨੁਸਾਰ ਪਹਿਲਾਂ ਨੇ 22 ਕਿਲੋ ਦੁੱਧ ਦਿੱਤਾ ਹੈ ਬਾਈ।
ਐਤਕੀ?
ਬਾਅਦ ਮੈਂ ਮੂਹਰੇ ਗਰਮੀ ਆਉਂਦੀ ਆ, 20 ਤੋਂ ਤਾਂ ਡਿੱਗਦੀ ਨਹੀਂ।
ਆਹ ਦੇਖੋ ਜੀ, ਥਣ ਵੇਖੋ, ਕਿਆ ਬਾਤ ਲੱਗਿਆ ਥਣ ਤਾਂ ਥੱਲਿਓਂ ਗਲਾਸਾਂ ਵਰਗੇ ਥਣ ਆ। ਰੋਕ ਲਈ ਸਿਰੇ ਮਾੜੀ ਜਿਹੀ, ਦਿਖਾ ਦਈਏ ਸਮਾਰ ਕੇ, ਪੂਰੀ ਚੰਗੀ ਆ। ਆਹ ਦੇਖੋ ਥਣ ਤਾਂ ਲੱਗ ਹੀ ਨਹੀਂ ਸਕਦਾ ਇਹੋ ਜਿਹਾ ਵਹਿੜ ਨੂੰ ਕਿਸੇ ਨੂੰ ਜਿਹੋ ਜਿਹਾ ਇਹਨੂੰ ਆ। ਇੱਕ ਨੰਬਰ ਆ। ਫੇਸ ਕੁਆਲਿਟੀ ਕਰ ਲਓ ਚੈੱਕ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਵਧੀਆ ਹੈਗੀ। ਆਹ ਦੇਖੋ ਗੁਲਾਬੀ ਥਣ ਲੱਗਿਆ, ਪੂਰੀ ਜਾਤ ਵਾਲੀ, ਚੰਗੇ ਕੱਦ ਕਾਠ ਦੀ ਆ, ਛੋਟੀ ਨਾ ਗਿਣਿਓ, ਪੂਰੀ ਵਧੀਆ ਵੱਛੀ ਹੈਗੀ, ਇੱਕ ਨੰਬਰ। ਸਿਰੇ ਦਿਨ ਕਿੰਨੇ ਕੱਢ ਜੂਗੀ?
ਲੈ ਜੀ 5-4 ਦਿਨ ਡਾਕਟਰ।
ਠੀਕ ਹੈ ਵੀਰੇ, ਤੇ ਮੁੱਲ ਫੋਨ ਤੇ?
ਫੋਨ ਤੇ ਵੀਰੇ।
ਠੀਕ ਆ, ਆ ਜਾ ਹੁਣ ਤੀਜੇ ਨੰਬਰ ਵਾਲੀ ਤੇ ਸਿਰੇ। ਆ ਦੇਖੋ ਜੀ, ਫੇਸ ਕੁਆਲਿਟੀ ਕਰ ਲਓ ਚੈੱਕ। ਦੂਜਾ ਸੂਆ ਇਹਦਾ ਆ ਗਿਆ। ਮਗਰ ਕੀ ਆ ਗਿਆ ਸੀਰੇ ਇਹਦੇ?
ਇਹਦੇ ਬੱਸਾ ਬਾਈ।
ਉਹ ਪਹਿਲਾਂ ਵਾਲੀ ਦਾ ਭੁੱਲ ਗਏ ਬੋਲਣਾ, ਕੀ ਆ ਉਹਦੇ ਮਗਰ?
ਉਹਦੇ ਮਗਰ ਵੀ ਬੱਸਾ ਬਾਈ।
ਠੀਕ ਆ ਵੀਰੇ, ਇਹਦੇ ਮਗਰ ਆ ਗਿਆ ਬੱਚਾ। ਤੇ ਕਿੰਨਾ ਦੁੱਧ ਆ ਇਹ ਥੱਲੇ ਤਿਆਰ?
ਇਹ ਥੱਲੇ 15 ਕਿਲੋ ਤਿਆਰ ਆ ਬੋਲਾ ਹੁਣ।
ਤੇ ਹੋਰ ਦੇ ਜਾਵੜੂ 20 ਤਾਈਂ?
ਜਾਵੜੂ ਬਾਈ, ਹੁਣ ਲੇਟੀ ਲੁੱਟੀ ਪਾਉਣ ਲੱਗ ਕੇ ਬਾਅਦ।
ਮਗਰ ਆ ਗਿਆ ਬੱਚਾ। ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ ਇਹਨੂੰ?
ਇਹਨੂੰ ਬਾਈ ਹੋ ਗਿਆ ਉਹ ਹਫਤਾ ਸੂਈ।
ਠੀਕ ਆ, ਤੋਰਾ ਤਾਰਾ ਕਰ ਲਓ ਚੈੱਕ।
ਕੜ ਚੱਲ ਕੇ ਵਧੂਗਾ।
ਆ ਦੇਖੋ ਜੀ, ਥਣ ਥੁਣ ਪੂਰਾ ਚੰਗਾ, ਸੀਲ ਸੂਲ ਪੂਰੀ ਆ ਸਿਰੇ। ਠੀਕ ਆ ਵੀਰੇ, ਠੀਕ ਆ ਵੀਰੇ।
ਮਾਰ ਲਾ ਜਿਵੇਂ ਮਰਜ਼ੀ ਲਾ।
ਠੀਕ ਆ ਵੀਰੇ, ਠੀਕ ਆ। ਆ ਦੇਖੋ ਜੀ, ਥੱਲੇ ਪੂਰਾ ਵਧੀਆ ਗੈਪ ਤੇ ਥਣ ਲੱਗਿਆ ਵਾ, ਨਿਖੜਵਾ ਪੂਰਾ ਮੁੱਠੀ ਵਾਲਾ। ਆ ਦੇਖੋ, ਪੂਰਾ ਵਧੀਆ। ਦੂਜੀ ਸਾਈਡ ਤੋਂ ਵੀ ਦਿਖਾ ਦਿੰਦਾ ਮੈਂ, ਦੇਖੋ। ਕੋਈ ਨਹੀਂ, ਠੀਕ ਆ ਵੀਰੇ।
ਕੁਛ ਵੀ ਨਹੀਂ ਕਹਿੰਦਾ।
ਇਧਰਲੇ ਪਾਸੇ ਵੀ ਦੇਖੋ।
ਚਵਾਈ ਚੂਈ ਦਾ ਇੱਕ ਨੰਬਰ ਆ ਪੂਰੀ ਵਧੀਆ।
ਠੀਕ ਆ ਵੀਰੇ। ਆ ਦੇਖੋ ਜੀ, ਪੂਰੀਆਂ ਵਧੀਆ ਤਿੰਨੇ ਵਹਿੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ ਗਈਆਂ। ਦੇਖੋ, ਤੋਰਾ ਤਾਰਾ ਕਰ ਲਓ ਚੈੱਕ। ਦੋ ਸੂਈਆਂ ਸਵਾਈਆਂ ਆ ਗਈਆਂ, ਇੱਕ ਆ ਗਈ ਗੱਭਣ। ਪੂਰੀਆਂ ਇੱਕ ਨੰਬਰ ਵੱਛੀਆਂ ਆਈਆਂ, ਕੋਈ ਘਾਟ ਨਹੀਂ। ਆ ਦੇਖੋ ਜੀ, ਇਹਦਾ ਮੁੱਲ ਵੀ ਸੀਰੇ?
ਫੋਨ ਤੇ ਹੋਊ ਬਾਈ।
ਫੋਨ ਤੇ ਹੋਊ ਜਮਾ ਜਾਇਜ਼।
ਹਾਂ ਬਾਈ।
ਠੀਕ ਆ ਵੀਰੇ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।